ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਜਿਹੜੀ ਮੰਦਭਾਗੀ khabar ਆ ਉਹ ਨਾਭਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮਾਂ ਧੀ ਦੇ ਰਿਸ਼ਤੇ ਨੂੰ ਤਾਰ-ਤਾਰ ਕਰਨ ਵਾਲੀ ਇੱਕ ਘਟਨਾ ਸਾਹਮਣੇ ਆਈ ਹੈ ਕਿ ਇੱਕ ਮਾਂ ਨੇ, ਜੀ ਹਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਿਧਵਾ ਮਾਂ ਨੇ ਆਪਣੇ ਆਸ਼ਿਕ ਨਾਲ ਰਲ ਕੇ ਆਪਣੇ ਪੱਚੀ ਸਾਲਾ ਧੀ ਨੂੰ ਉਤਾਰ ਦਿੱਤਾ ਮੌਤ ਦੇ ਘਾਟ। ਵਜ੍ਹਾ ਕੀ ਸੀ? ਵਜ੍ਹਾ ਇਹ ਸੀਗੀ ਕਿ ਲੜਕੀ ਨੂੰ ਜਿਹੜਾ ਆ ਅ, ਆਪਣੀ ਮਾਂ ਦੇ ਨਜਾਇਜ਼ ਰਿਸ਼ਤੇ ਬਾਰੇ ਜਿਹੜਾ ਉਹ ਪਤਾ ਲੱਗ ਗਿਆ ਸੀ, ਤਾਂ ਮਾਂ ਜਿਹੜੀ ਆ ਉਹ ਆਪਣੇ ਰਾਹ ਦੇ ਵਿੱਚ ਅ, ਰੋੜਾ ਕੱਢਣ ਵਾਸਤੇ ਜਿਹੜਾ ਆਪਣੇ ਆਸ਼ਿਕ ਨਾਲ ਮਿਲ ਕੇ ਤਾਂ ਆਪਣੀ ਹੀ ਧੀ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਦੇਖੋ ਸਕੀਮ ਕੀ ਬਣਾਈ ਹੈ, ਆਸ਼ਿਕ ਨਾਲ ਰਲ ਕੇ ਸਕੀਮ ਇਹ ਬਣਾਈ ਹੈ ਕਿ ਮੈਂ ਦੋ ਦਿਨ ਵਾਸਤੇ ਕਿਤੇ ਬਾਹਰ ਚਲੀ ਜਾਵਾਂਗੀ ਤਾਂ ਮੇਰੀ ਧੀ ਜਿਹੜੀ ਆ ਉਹ ਘਰ ਇਕੱਲੀ ਹੋਏਗੀ, ਤਾਂ ਤੂੰ ਉਸ ਨੂੰ ਮਾਰ ਦੇਵੀਂ, ਤਾਂ ਇਸ ਘਟਨਾ ਨੂੰ ਅੰਜਾਮ ਦੇ। ਤਾਂ ਹੋਇਆ ਵੀ ਇਸ ਤਰ੍ਹਾਂ, ਜਿਹੜੀ ਔਰਤ ਸੀਗੀ ਉਹ ਅ, ਦੋ ਦਿਨ ਲਈ ਕਿਤੇ ਬਾਹਰ ਚਲੇ ਗਈ, ਤਾਂ ਜਿਹੜਾ ਆਸ਼ਿਕ ਸੀਗਾ ਉਸ ਮਾਂ ਦਾ, ਤਾਂ ਉਹ ਘਰ ਦੇ ਵਿੱਚ ਲੁਕਿਆ ਹੋਇਆ ਸੀ। ਜਦੋਂ ਧੀ ਘਰ ਦੇ ਵਿੱਚ ਐਂਟਰ ਕਰਦੀ ਹੈ ਤਾਂ ਬੁਰੀ ਤਰ੍ਹਾਂ ਜਿਹੜਾ ਉਹਦੇ ਸਿਰ ਦੇ ਉੱਤੇ ਲਗਾਤਾਰ ਜਿਹੜੇ ਵਾਰ ਕੀਤੇ ਜਾਂਦੇ, ਜਿਹਦੇ ਨਾਲ ਲੜਕੀ ਦਾ ਜਿਹੜਾ ਸਿਰ ਫਟ ਜਾਂਦਾ ਹੈ ਔਰ ਉਹਦੇ ਮੂੰਹ ਦੇ ਉੱਤੇ ਵੀ ਜਿਹੜੇ ਤੇਜ਼ਧਾਰ ਹਥਿਆਰਾਂ ਨਾਲ ਵਾ- ਵਾਰ ਕੀਤੇ ਜਾਂਦੇ ਆ। ਤਾਂ ਜਦੋਂ ਇਸ ਦੀ ਬੋਡੀ ਦੇਖੀ ਗਈ ਤਾਂ ਪਹਿਚਾਨਣ ਦੇ ਵਿੱਚ ਨਹੀਂ ਆ ਰਹੀ ਸੀ ਕਿ ਇਹ ਕਿਸੇ ਪੱਚੀ ਸਾਲਾ ਔਰਤ ਦੀ ਜਿਹੜੀ ਲੜਕੀ ਦੀ ਜਿਹੜੀ ਆ ਇਹ ਬੋਡੀ ਆ। ਤਾਂ ਫਿਲਹਾਲ ਜਿਹੜੇ ਮਾਂ ਤੇ ਉਹਦਾ ਆਸ਼ਿਕ ਜਿਹੜਾ ਇਸ ਵੇਲੇ ਜਿਹੜਾ police ਦੀ ਗ੍ਰਿਫਤ ਦੇ ਵਿੱਚ ਨੇ ਤੇ ਹੋਰ ਵੀ ਜਿਹੜੀ ਉਸ ਕੋ ਪੁੱਛਗਿੱਛ ਕੀਤੀ ਜਾ ਰਹੀ ਹੈ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ channel Sher E Punjab News channel. ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.